ਬੀਤੇ ਦਿਨ ਰਾਣਾ ਕੇਪੀ ਦੇ ਵੱਲੋਂ ਇੱਕ ਟਿੱਪਣੀ ਕੀਤੀ ਜਾਂਦੀ ਹੈ ਜਾਂ ਇੱਕ ਲੈਕਚਰ ਦਿੱਤਾ ਜਾਂਦਾ ਹੈ, ਜਿਸ ਦੇ ਆਕਰੋਸ਼ ਦੇ ਵਿੱਚ, ਜਿਸ ਦੇ ਜੋਸ਼ ਦੇ ਵਿੱਚ, ਜਿਸ ਤੋਂ ਬਾਅਦ ਟਿੱਪਣੀਆਂ ਜਿਹੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਦੂਜੇ ਪਾਸਿਓਂ ਮੰਤਰੀ ਹਰਜੋਤ ਸਿੰਘ ਬੈਂਸ ਫੇਸਬੁੱਕ ਦੇ ਉੱਤੇ ਇੱਕ ਕਲਿੱਪ ਕੱਟ ਕੇ ਪਾਉਂਦੇ ਨੇ ਤੇ ਲਿਖਦੇ ਆ ਕਿ ਹੰਕਾਰ ਦੇ ਨਸ਼ੇ ਦੇ ਵਿੱਚ, ਸੱਤਾ ਦੇ ਹੰਕਾਰ ਦੇ ਨਸ਼ੇ ਦੇ ਵਿੱਚ ਜੋ ਕੁਝ ਰਾਣਾ ਕੇਪੀ ਦੇ ਵੱਲੋਂ ਕਿਹਾ ਗਿਆ, ਹਾਲਾਂਕਿ ਉਹ ਸ਼ਬਦ ਕੀ ਸੀ, ਉਹਦੇ ਵਿੱਚ ਕੀ ਸੀ, ਉਹਦੇ ਵਿੱਚ ਜੋ ਕੁਝ ਕਿਹਾ ਗਿਆ, ਆਪਾਂ ਪਹਿਲਾਂ ਉਹਦੇ ਬਾਰੇ ਜਾਣ ਲਵਾਂਗੇ। ਸਾਡੇ ਨਾਲ ਬੈਠੇ ਨੇ ਇੱਥੇ ਸਰਪੰਚ ਲਾਡੀ, ਜੋ ਕਿ ਕਲਿੱਤਰਾਂ ਦੇ ਸਰਪੰਚ ਨੇ, ਉਹਨਾਂ ਨਾਲ ਗੱਲਬਾਤ ਕਰ ਲਾਂਗੇ ਕਿ ਅਜਿਹਾ ਕੀ ਸੀਗਾ ਰਾਣਾ ਜੀ ਦੀ ਉਸ ਟਿੱਪਣੀ ਦੇ ਵਿੱਚ, ਜਿਹਨੂੰ ਲੈ ਕੇ ਮੰਤਰੀ ਹਰਜੋਤ ਸਿੰਘ ਬੈਂਸ ਜਿਹੜੇ ਇੰਨੇ ਭੜਕ ਗਏ ਤੇ ਦਲਿਤ ਸਮਾਜ ਦਾ ਕਿਹਾ ਜਾ ਰਿਹਾ ਕਿ ਅਪਮਾਨ ਹੋਇਆ। ਕੀ ਸੀਗਾ ਉਸ ਵੀਡੀਓ ਦੇ ਵਿੱਚ, ਕੀ ਸੀਗਾ ਜੋ ਤੁਹਾਨੂੰ ਸਮਝ ਆਈ?
ਭਗਵਾਨ ਜੀ, ਪਹਿਲਾਂ ਤਾਂ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਇਸ ਗੱਲ ਤੇ ਪਬਲਿਕ ਵਿੱਚ ਲੈਣ ਨੂੰ ਸਾਡੇ ਕੋਲ ਆਏ। ਭਗਵਾਨ ਜੀ, ਗੱਲ ਇੱਦਾਂ ਹੈਗੀ ਵੀ ਜਿਹੜੀ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਇੱਕ, ਮੈਂ ਇਹ ਨਹੀਂ ਕਹੂੰਗਾ ਵੀ ਮੰਤਰੀ ਸਾਹਿਬ ਕਰ ਰਹੇ, ਕੁਛ ਰਿਆਇਤੀ ਪਾਰਟੀਆਂ ਦੇ ਜਿਹੜੇ ਵਰਕਰ ਹੈ ਉਹ ਵੀ ਕਰਦੇ ਹੈ, ਜਿਨ੍ਹਾਂ ਨੂੰ ਲੱਗਦਾ ਇਹ ਪਤਾ ਨਹੀਂ ਵੀ ਰਾਜਨੀਤੀ ਜਿਹੜੀ ਹੈਗੀ ਦਲਿਤਾਂ ਦੇ ਸਿਰ 'ਤੇ ਹੁੰਦੀ। ਤਾਂ ਮੈਂ ਕੱਲ੍ਹ ਦੇਖੀ ਜਿਹੜੀ ਵੀਡੀਓ ਤੀ, ਉਹਦੇ ਵਿੱਚ ਦਲਿਤਾਂ ਬਾਰੇ ਤਾਂ ਕੁਛ ਕਿਹਾ ਨਹੀਂ ਹੈਗਾ, ਠੀਕ ਹੈ, ਅਤੇ ਕੁਛ ਮਤਲਬ ਬਿਜ਼ਨਸ ਬਾਰੇ ਬੋਲਿਆ ਅਤੇ ਉਹ ਪਰਸਨਲ ਉਸ ਬੰਦੇ ਦਾ ਨਾਂ ਬੋਲਿਆ ਉਹਨਾਂ ਨੇ, ਨਾ ਕਿ ਦਲਿਤਾਂ ਨੂੰ ਕਿਹਾ। ਦਲਿਤ ਲਫ਼ਜ਼ ਤਾਂ ਇੱਕ ਵਾਰ ਵੀ ਨਾ ਆਇਆ ਉਹਦੇ ਵਿੱਚ। ਅਤੇ ਅੱਗੇ ਜਿਹੜੀ ਗੱਲਬਾਤ ਹੈਗੀ ਹੈ, ਉਹ ਸਾਡੀਆਂ ਦਲਿਤ ਸਮਾਜ ਨੂੰ ਕਿਉਂ ਇੱਕ ਰਾਜਨੀਤੀ ਵਿੱਚ ਵਰਤਿਆ ਜਾਂਦਾ? ਆਉਂਦੀਆਂ ਵੋਟਾਂ ਦੇ ਵਿੱਚ ਕਿਉਂ ਇੱਦਾਂ ਮਤਲਬ ਹੁੰਦਾ ਹੈਗਾ?
ਤੁਹਾਨੂੰ ਲੱਗਦਾ ਵੀ ਇਹ ਅਜਿਹਾ ਕਰਨ ਦੇ ਨਾਲ ਜਿਹੜਾ ਇੱਕ ਪਾੜਾ ਪਾਇਆ ਜਾ ਰਿਹਾ, ਇੱਕ ਜਿਹੜਾ ਦਲਿਤ ਸਮਾਜ ਨੂੰ ਇਸ ਤਰ੍ਹਾਂ ਨਾਮ ਲੈ ਕੇ, ਕੀ ਲੱਗਦਾ ਤੁਹਾਨੂੰ ਇਹ ਚੀਜ਼ ਦਾ ਜਿਸ ਤਰ੍ਹਾਂ ਨਾਮ ਵਰਤਿਆ ਜਾਂਦਾ?
ਦੇਖੋ, ਇਹ ਤਾਂ ਇੱਕ ਬਹੁਤ ਘਿਨਾਉਣੀ ਹਰਕਤ ਹੈਗੀ, ਮਤਲਬ ਦਲਿਤ ਸਮਾਜ ਨੂੰ ਜਿਹੜਾ ਰਾਜਨੀਤੀ ਦੇ ਤੌਰ 'ਤੇ, ਵੋਟਾਂ ਦੇ ਤੌਰ 'ਤੇ ਵਰਤਿਆ ਜਾਂਦਾ। ਦੇਖੋ, ਇਸ ਨਾਲ ਵੋਟਾਂ ਨਹੀਂ ਪੈਣੀਆਂ। ਜੇ ਤੁਸੀਂ ਚਾਹੁੰਦੇ ਵੀ ਇੱਦਾਂ ਮਤਲਬ ਜਿਹੜਾ ਵਿਰੋਧ ਪਵਾ ਕੇ, ਦਲਿਤ ਇੰਨੇ ਅਨਪੜ੍ਹ ਨਹੀਂ ਹੈਗੇ, ਦਲਿਤ ਵੀ ਸਮਝੇ ਵੇ ਹੈ, ਪੜ੍ਹੇ ਲਿਖੇ ਹੈ ਔਰ ਤਗੜੀਆਂ ਪੋਸਟਾਂ 'ਤੇ ਕੰਮ ਕਰਦੇ ਹੈ। ਮੈਂ ਵੀ ਇੱਕ ਦਲਿਤ ਹੋਣ ਦੇ ਨਾਤੇ ਇੱਕ ਸਰਪੰਚ ਵੀ ਹੈਗਾ, ਠੀਕ ਹੈ। ਇਹ ਕੋਈ ਅਨਪੜ੍ਹ ਨਾ ਸਾਨੂੰ ਸਮਝ ਲੈਣ ਵੀ ਅਸੀਂ ਅਨਪੜ੍ਹ ਗੇ, ਜੋ ਇਹਨਾਂ ਨੇ ਵੀਡੀਓ ਬਣਾਈਆਂ ਅਤੇ ਉਹ ਮਤਲਬ ਕਰ ਗਏ। ਅਸੀਂ ਵੀਡੀਓ ਵੀ ਦੇਖੀ ਹੈਗੀ। ਜੇਕਰ ਮੰਨ ਲਓ ਰਾਣਾ ਕੇਪੀ ਨੇ ਬੋਲਿਆ ਹੁੰਦਾ ਤਾਂ ਅਸੀਂ ਬਿਲਕੁਲ ਸਾਹਮਣੇ ਵਿਰੋਧ ਦੇ ਵਿੱਚ ਆਉਂਦੇ। ਪਿਛਲੇ ਦਿਨੀਂ ਵਿਧਾਨ ਸਭਾ ਸੈਸ਼ਨ ਦੇ ਵਿੱਚ ਜਦੋਂ ਇੱਕ ਸੁਖਵਿੰਦਰ ਕੋਟਲੀ ਐਮਐਲਏ ਹੈਗਾ, ਉਹ ਦਲਿਤ ਸਮਾਜ ਨਾਲ ਸੰਬੰਧ ਰੱਖਦਾ ਹੈਗਾ, ਠੀਕ ਹੈ, ਉਹਨਾਂ ਨੂੰ ਬੋਲਿਆ ਗਿਆ cm ਵੱਲੋਂ ਕਿ ਇਹਨੂੰ ਜੁੱਤੀ ਸੰਘਾਓ। ਉਸ ਟਾਈਮ ਪਰ ਇਹ ਮੰਤਰੀ ਸ਼ੰਤਰੀ ਕਿੱਥੇ ਤੇ? ਇਹਨਾਂ ਨੂੰ ਜਦੋਂ ਨਹੀਂ ਦਿਖਿਆ।
ਰੋਇਆ ਵੀ ਸੀਗਾ ਬਾਹਰ।
ਉਹ ਬਾਹਰ ਫੁੱਟ ਫੁੱਟ ਕੇ ਰੋਇਆ ਬਹੁਤ ਜ਼ਿਆਦਾ। ਉਸ ਟਾਈਮ ਪਰ ਕਿਉਂ ਨਹੀਂ ਇਹਨਾਂ ਨੇ ਮੁੱਦਾ ਚੱਕਿਆ? ਕਿਉਂਕਿ ਉਸ ਟਾਈਮ ਪਰ ਇਹਨਾਂ ਦੀ ਆਪਣੀ ਬੇਇੱਜ਼ਤੀ ਹੁੰਦੀ ਸੀ। ਉਸ ਟਾਈਮ ਪਰ ਦਲਿਤ ਸਮਾਜ ਦਾ ਕੁਝ ਨਹੀਂ ਦਿਖਦਾ ਤਾ। ਅੱਜ ਇਹਨਾਂ ਨੂੰ ਦਲਿਤ ਸਮਾਜ ਦੇਖਣ ਲੱਗ ਪਿਆ। ਇਹ ਰਾਜਨੀਤੀ ਛੱਡ ਦਿਓ ਦਲਿਤ ਸਮਾਜ ਤੇ ਕਰਨੀ, ਨਹੀਂ ਇਹ ਖਮਿਆਜਾ ਤੁਹਾਨੂੰ ਬਹੁਤ ਭਾਰੀ ਹੀ ਭੁਗਤਣਾ ਪੈਣਾ। ਮੈਂ ਇੱਕ ਚੀਜ਼ ਹੋਰ ਦੱਸ ਦਿੰਦਾ ਏ, ਇੱਕ ਮੇਰੇ ਨਾਲ ਖੁਦ ਦਲਿਤ ਸਮਾਜ ਹੋਣ ਦੇ ਨਾਤੇ ਮੈਨੂੰ ਵੀ ਐਸੀ ਸ਼ਬਦ ਬੋਲੇ ਗਏ ਸੀ, ਠੀਕ ਹੈ।
ਕਿਹਦੇ ਵੱਲੋਂ?
ਇਹ ਕੁਛ ਸਾਡੇ ਪਿੰਡ ਦੇ ਬੰਦੇ ਸੀਗੇ, ਉਹਨਾਂ ਨੇ ਬੋਲਿਆ ਸੀਗਾ। ਲੇਕਿਨ ਜੋ ਆਪਣੇ ਆਪ ਨੂੰ ਧਨਾਢ ਸਮਝਦੇ, ਉੱਚੀ ਜਾਤੀ ਦੇ ਸਮਝਦੇ, ਲੇਕਿਨ ਮੇਰੇ ਨਾਲ ਤਾਂ ਨਹੀਂ ਖੜ੍ਹੇ ਉਹ। ਮੇਰੇ ਗਵਾਹ ਜਿਹੜੇ ਹੈਗੇ ਪੱਕੇ ਹੈਗੇ, ਉਸ ਟਾਈਮ ਪਰ ਹੀ ਕਿੱਥੇ ਸੀ ਇਹ? ਉਹਨਾਂ ਦੀ ਸਪੋਰਟਾਂ ਵਿੱਚ ਜਾ ਕੇ ਉਹਨਾਂ ਨੂੰ ਕਦੇ ਕਿਸੇ ਨੂੰ ਫੋਨ ਕਰ ਦਿੰਦੇ, ਕਦੇ ਕਿਸੇ ਨੂੰ ਫੋਨ ਕਰ ਦਿੰਦੇ, ਲੇਕਿਨ ਮੇਰੇ ਨਾਲ ਨਹੀਂ ਉਹ, ਮਤਲਬ।
ਉੱਥੇ ਮਤਲਬ ਦਰਦ ਨਹੀਂ ਹੋਇਆ ਐਸਸੀ ਸਮਾਜ ਦਾ, ਉਹ ਦਰਦ ਨਹੀਂ ਜਾਗਿਆ।
ਉਹ ਦਰਦ ਹਾਂ, ਉੱਥੇ ਦਰਦ ਨਹੀਂ ਹੁੰਦਾ ਇਹਨਾਂ ਨੂੰ, ਉਹ ਨਹੀਂ ਦਿਖਦਾ ਇਹਨਾਂ ਨੂੰ।
ਤੁਹਾਡੇ ਕਹਿਣ ਦਾ ਮਤਲਬ?
ਉਹ ਇਹਨਾਂ ਨੂੰ ਦਿਖਦਾ ਵੀ ਵੋਟਾਂ ਦੇ ਦਿਨਾਂ ਵਿੱਚ ਦਲਿਤ ਸਮਾਜ ਦੇ ਵਿਰੋਧ ਵਿੱਚ ਜੇ ਕੋਈ ਇੱਦਾਂ ਦੀ ਟਿੱਪਣੀ ਬਣਾ ਦਈਏ, ਸ਼ਾਇਦ ਦਲਿਤ ਸਮਾਜ ਹੈ ਜਿਹੜਾ ਵੀ ਇਹਨਾਂ ਪਾਰਟੀਆਂ ਦੇ ਨਾਲ ਹੋ ਜਾਊਗਾ। ਇਹ ਸਾਰੀਆਂ ਪਾਰਟੀਆਂ ਦਾ ਮਤਲਬ ਇੱਦਾਂ ਗਾ, ਇਹ ਸਮਝਦੇ ਆ।
ਕੀ ਲੱਗਦਾ ਫਿਰ ਕਿ ਜਿਹੜੇ ਕੇਪੀ ਰਾਣਾ ਨੇ ਉੱਥੇ ਬੋਲੇ, ਉਹਦੇ ਵਿੱਚ ਕੀ ਲੱਗਦਾ ਤੁਹਾਨੂੰ, ਕੁਝ ਹੈਗਾ ਸੀ ਅਜਿਹਾ ਜੋ ਦਲਿਤ ਸਮਾਜ ਨੂੰ ਜਲੀਲ ਕਰੇ ਜਾਂ ਦਲਿਤ ਸਮਾਜ ਦੇ ਖਿਲਾਫ ਜਾਵੇ?
ਭਗਵੰਤ ਜੀ, ਜਿੱਥੇ ਤੱਕ ਮੈਂ ਵੀਡੀਓ ਦੇਖੀ ਹੈ, ਸੁਣੀ ਹੈ, ਉਹਦੇ ਵਿੱਚ ਦਲਿਤ ਸਮਾਜ ਬਾਰੇ ਇੱਕ ਵੀ ਲਫ਼ਜ਼ ਨਹੀਂ ਹੈਗਾ। ਠੀਕ ਹੈ ਜੀ, ਨਾਂ ਲੈ ਕੇ ਉਸ ਸਾਬਕਾ speaker ਨੇ ਉਹਨਾਂ ਨੂੰ ਬੋਲਿਆ, ਨਾਂ ਲੈ ਕੇ ਬੋਲਿਆ, ਨਾ ਕਿ ਜਾਤੀ ਸ਼ਬਦ ਬੋਲਿਆ। ਨਾਂ ਲੈਣਾ ਇੱਕ ਮਤਲਬ ਜਾਤੀ ਨਾਲ ਜੋੜਨਾ, ਇਹ ਗਲਤ ਗੱਲ ਹੈਗੀ।
ਤਾਂ ਇਹ ਸਨ ਸਾਡੇ ਨਾਲ ਸਰਪੰਚ ਜਿਹੜੇ ਨੇ ਕਲਿੱਤਰਾਂ ਤੋਂ ਨੇ। ਸਪਸ਼ਟ ਲਫ਼ਜ਼ਾਂ ਵਿੱਚ, ਸਾਫ਼ ਲਫ਼ਜ਼ਾਂ ਵਿੱਚ ਇੱਕੋ ਗੱਲ ਜਿਹੜੀ ਉਹਨਾਂ ਨੇ ਵਾਰ-ਵਾਰ ਕਹੀ ਆ ਕਿ ਦਲਿਤ ਸਮਾਜ ਹੁਣ ਅਨਪੜ੍ਹ ਨਹੀਂ ਰਿਹਾ। ਬਿਲਕੁਲ ਸਾਰੀਆਂ ਗੱਲਾਂ ਸਮਝਦਾ ਹੈ। ਦਲਿਤ ਸਮਾਜ ਨੂੰ ਕਿੱਥੇ ਵਰਤਿਆ ਜਾਂਦਾ ਹੈ, ਦਲਿਤ ਸਮਾਜ ਨੂੰ ਕਿੱਥੇ ਵਾਰ-ਵਾਰ ਦਲਿਤ ਕਹਿਣਾ ਵੀ ਜਿਹੜਾ ਹੈ ਇੱਕ ਅਪਮਾਨ ਹੈ। ਕਿਉਂ ਅਜਿਹੇ ਸ਼ਬਦ ਦਾ ਆਪਾਂ ਜਿਹੜਾ ਹੈ ਪ੍ਰਯੋਗ ਕਰਦੇ ਹਾਂ, ਕਿਉਂ ਅਜਿਹੇ ਸ਼ਬਦ ਨੂੰ ਆਪਾਂ ਵਰਤਦੇ ਹਾਂ? ਇਹਦੇ ਲਈ ਘੱਟੋ ਘੱਟ ਹਰ ਇੱਕ ਟਿੱਪਣੀ ਦੇ ਉੱਤੇ, ਹਰ ਇੱਕ ਗੱਲ ਦੇ ਉੱਤੇ ਸਾਨੂੰ ਪਹਿਲਾਂ ਆਉਣਾ ਚਾਹੀਦਾ ਹੈ। ਜਿਹੜੀ ਗੱਲ ਕਰਨ ਤੋਂ ਪਹਿਲਾਂ ਸਾਨੂੰ ਸੋਚਣਾ ਚਾਹੀਦਾ ਕਿ ਆਪਾਂ ਕਹਿ ਕੀ ਰਹੇ ਹਾਂ। ਕੋਈ ਕਹਿਣਾ ਸੀ ਹੈਗਾ ਕੋਈ ਬਾਕੀ?
ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਦਲਿਤ ਭਾਈਚਾਰੇ ਨੂੰ, ਐਸਸੀ ਸਮਾਜ, ਜਿੰਨਾ ਵੀ ਇਹ ਸਮਾਜ ਹੈਗਾ, ਸਾਡੇ ਵਿੱਚ ਜਿੰਨੀ ਵੀ ਫੁੱਟ ਪਵਾਈ ਜਾਂਦੀ ਹੈ, ਮੈਂ ਬੇਨਤੀ ਕਰਦਾ ਉਹਨਾਂ ਨੂੰ ਵੀ ਇਹਨਾਂ ਚੀਜ਼ਾਂ ਤੋਂ ਅਵੇਅਰ ਹੋ ਜਾਓ, ਆਪਣੇ ਆਪ ਨੂੰ ਇੱਕ ਮੁੱਠ ਕਰ ਲਓ। ਜਿਹੜੇ ਇੱਕ ਦੂਜੇ ਨੂੰ ਦੇਖ ਕੇ ਖੁਸ਼ ਨਹੀਂ ਹੁੰਦੇ, ਇਹ ਫੁੱਟ ਪਵਾਉਂਦੇ। ਜੇਕਰ ਅਸੀਂ ਇਹਨਾਂ ਗੱਲਾਂ 'ਤੇ ਚੱਲਦੇ ਰਹੇ ਨਾ, ਫਿਰ ਸਾਡਾ ਉਹ ਦਿਨ ਦੂਰ ਨਹੀਂ ਹੈਗਾ ਜਦੋਂ ਕਿਸੇ ਨੇ ਰੋਣ ਵੀ ਨਾ ਆਉਣਾ। ਇਹ ਗੱਲ ਬਹੁਤ ਬੜੀ ਹੈ, ਇਹ ਚੀਜ਼ 'ਤੇ ਅਵੇਅਰ ਹੋ ਜਾਓ, ਸੁਚੇਤ ਹੋ ਜਾਓ, ਇਕਜੁੱਟ ਹੋ ਜਾਓ। ਜੋ ਕਰਨਾ ਸਾਰੇ ਇਕੱਠੇ ਹੋ ਕੇ ਕਰੋ, ਅਤੇ ਬਾਕੀ ਤਾਂ ਬਾਕੀ ਪਰਮਾਤਮਾ ਨੇ ਜੋ ਕਰਨਾ, ਪਰਮਾਤਮਾ ਦੇ ਹੱਥ ਹੈ। ਪਰ ਇਹਨਾਂ ਲੀਡਰਾਂ ਤੋਂ, ਇੱਦਾਂ ਦੇ ਲੀਡਰਾਂ ਤੋਂ ਜਿਹੜੇ ਸਾਡੇ ਸਮਾਜ ਨੂੰ ਮਤਲਬ ਵਰਤਦੇ ਆ ਨਾ, ਇਹਨਾਂ ਤੋਂ ਦੂਰ ਰਹੋ।
ਤਾਂ ਵਾਰ-ਵਾਰ ਦੁਬਾਰੇ ਫਿਰ ਗੱਲ ਉਹਨਾਂ ਨੇ ਉਹ ਕਹੀ ਕਿ ਇੱਕ ਅਪੀਲ ਵੀ ਕੀਤੀ ਐਸਸੀ ਸਮਾਜ ਨੂੰ ਕਿ ਇਕੱਠੇ ਹੋ ਜਾਓ, ਇਕੱਠੇ ਜ਼ਰੂਰ ਹੋ ਜਾਓ। ਕਿਉਂ? ਕਿਉਂਕਿ ਵਾਰ-ਵਾਰ ਦਲਿਤ ਸ਼ਬਦ ਕਹਿ ਕੇ ਐਸਸੀ ਸਮਾਜ ਨੂੰ ਵਰਤਿਆ ਜਾਂਦਾ ਹੈ, ਜਿਹਦੇ ਚੱਲਦੇ ਹਾਲਾਂਕਿ ਰਾਣਾ ਕੇਪੀ ਦੇ ਵੱਲੋਂ ਕੀ ਕੁਝ ਕਿਹਾ ਗਿਆ, ਆਪਾਂ ਤੁਹਾਨੂੰ ਉਹ ਵੀ ਵੀਡੀਓ ਦਿਖਾ ਦਾਂਗੇ, ਤੇ ਕਿੱਥੇ ਉੱਥੇ ਜਾਤ ਦਾ ਨਾਮ ਲਿਆ ਗਿਆ ਜਾਂ ਜਾਤ ਦਾ ਪ੍ਰਯੋਗ ਕੀਤਾ ਗਿਆ, ਉਹ ਤੁਸੀਂ ਦੱਸ ਦਿਓ ਕਿ ਕਿੱਥੇ ਆ। ਪਰ ਮੈਂ ਇੱਥੇ ਕਿਸੇ ਤੇ ਉਂਗਲ ਨਹੀਂ ਚੱਕ ਰਿਹਾ। ਆਪਾਂ ਇੱਥੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਨ ਦੀ ਗੱਲ ਕੀਤੀ ਆ ਕਿ ਅਸਲ ਵਿੱਚ ਕਹਾਣੀ ਕੀ ਆ, ਅਸਲ ਵਿੱਚ ਸੱਚਾਈ ਕੀ ਆ, ਤੇ ਸੱਚਾਈ ਤੁਸੀਂ ਖੁਦ ਇਹ ਵੀਡੀਓ ਵੇਖ ਕੇ ਪਤਾ ਕਰ ਲਓ। ਸਤਿ ਸ਼੍ਰੀ ਅਕਾਲ।